ਹਾਂਜੀ, welcome ਹੈ ਜੀ ਤੁਹਾਡਾ YouTube channel ਤੇ। ਅੱਜ ਜੋ ਆਪਾਂ ਸੂਟ ਲੈ ਕੇ ਆਏ ਆ, Allover ਪ੍ਰਿੰਟਡ ਸਰਦੀ ਲਈ ਲੈ ਕੇ ਆਏ ਆ, ਵਿਦਆਊਟ ਦੁਪੱਟਾ ਰਹਿਣਗੇ। ਬਹੁਤ ਸੋਹਣੇ ਪ੍ਰਿੰਟਾਂ ਦੇ ਤੇ ਸਰਦਾਰੀ ਰੰਗਾਂ ਦੇ ਵਿੱਚ ਲਾਈਟ, ਡਾਰਕ ਸਭ ਤਰ੍ਹਾਂ ਦਾ ਆਪਾਂ ਰੰਗ ਐਡ ਕੀਤਾਗਾ। ਸੋ ਪ੍ਰਾਈਸ ਵੀ ਬਹੁਤ ਜ਼ਿਆਦਾ ਘੱਟ ਆ, ਸੋ ਇਹਨਾਂ ਨੂੰ ਜਲਦੀ ਆਰਡਰ ਕਰਨਾ, ਬਹੁਤ ਜਲਦੀ ਸੋਲਡ ਆਊਟ ਹੋ ਜਾਂਦੇ ਨੇ। ਅਲਪਾਇਨ ਪਸ਼ਮੀਨਾ ਰਹੇਗਾ, ਡਿਜੀਟਲ ਪ੍ਰਿੰਟ Allover. ਤੁਹਾਨੂੰ ਸੂਟ ਦੀ 5 ਮੀਟਰ ਕੱਟ ਮਿਲੇਗੀ ਵਿਦਆਊਟ ਦੁਪੱਟਾ। ਓਨਲੀ ਸੂਟ ਦਾ ਰੇਟ ਰਹੇਗਾ ਜੀ 575। ਅੱਜ ਦੇ ਵਿੱਚ ਤੁਸੀਂ ਬਾਈ ਕਰੋਗੇ, ਤੁਹਾਨੂੰ 575 ਦੇ ਵਿੱਚ ਘਰ ਬੈਠੇ ਸੂਟ ਮਿਲ ਜਾਏਗਾ। ਕੋਈ ਐਕਸਟਰਾ ਚਾਰਜੇਸ ਨਹੀਂ ਹੈ। ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸਿਲੈਕਟ ਕਰਕੇ ਦਿੱਤੇ ਹੋਏ WhatsApp number ਤੇ ਸਕਰੀਨਸ਼ਾਟ ਸੈਂਡ ਕਰਕੇ ਆਪਣੇ ਇਹਨਾਂ ਚੋਂ ਕੋਈ ਤੋਂ ਜੋ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਪ੍ਰਿੰਟ, ਰੰਗ ਪਸੰਦ ਆਉਂਦਾ, ਸੈਂਡ ਕਰਕੇ ਸਕਰੀਨਸ਼ਾਟ ਤੁਸੀਂ ਬੁੱਕ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਹੀ ਕਰਨੀ ਪੈਂਦੀ ਆ। ਸੋ ਇਹਨਾਂ ਵਿੱਚੋਂ ਤੁਸੀਂ ਜਲਦੀ ਆਰਡਰ ਕਰਨਾ। ਅੱਜ ਆਪਾਂ ਸਪੈਸ਼ਲ ਹੀ Allover ਪ੍ਰਿੰਟਡ ਅਲਪਾਇਨ ਪਸ਼ਮੀਨਾ ਦੇ ਵਿੱਚ ਸੂਟ ਐਡ ਕੀਤੇ ਨੇ। ਸੋ ਇਹਨਾਂ ਦੀ ਜ਼ਿਆਦਾ ਡਿਮਾਂਡ ਸੀ ਓਨਲੀ ਪ੍ਰਿੰਟਡ ਸੂਟਾਂ ਦੀ, ਗਰਮ ਸੂਟਾਂ ਦੀ। ਸਰਦੀਆਂ ਦੇ ਵਿੱਚ ਵਿੰਟਰ ਕਲੈਕਸ਼ਨ ਲੈ ਕੇ ਆਏ ਆ। ਡੇਲੀ ਦੀ ਅਪਡੇਟ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ। ਆਪਾਂ ਹਰ ਰੋਜ਼ ਪਾਰਟੀ ਵੀਅਰ, ਡੇਲੀ ਵੀਅਰ ਅਤੇ ਵਰਕ ਵਾਲੇ ਸਭ ਤਰ੍ਹਾਂ ਦਾ ਫੈਬਰਿਕ ਤੇ ਡਿਜ਼ਾਈਨਰ ਸੂਟ ਐਡ ਕਰਦੇ ਹੁੰਨੇ ਆ। ਵੀਡੀਓ ਨੂੰ ਤੁਸੀਂ ਐਂਡ ਤੱਕ ਵਾਚ ਕਰਦੇ ਹੋ, ਉਸ ਦੇ ਲਈ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇਸੇ ਤਰ੍ਹਾਂ ਤੁਸੀਂ ਵੀਡੀਓ ਨੂੰ ਐਂਡ ਤੱਕ ਵਾਚ ਕਰਦੇ ਰਹਿਣਾ, ਇਸੇ ਤਰ੍ਹਾਂ ਤੁਸੀਂ ਰਿਸਪੌਂਸ ਦਿੰਦੇ ਰਹਿਣਾ। ਬਹੁਤ ਬਹੁਤ ਧੰਨਵਾਦ। ਸੋ ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਪਸੰਦ ਆਏਗਾ, ਤੁਸੀਂ ਆਰਡਰ ਆਰਡਰ ਕਰਨਾ। ਲਾਈਟ, ਡਾਰਕ ਅਲੱਗ-ਅਲੱਗ ਤਰ੍ਹਾਂ ਦਾ ਪ੍ਰਿੰਟ ਐਡ ਕੀਤਾ। ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਨੇ, ਬਹੁਤ ਸੋਹਣੇ ਰੰਗ ਆ, ਸਰਦਾਰੀ ਰੰਗ ਨੇ। ਸੋ ਜੋ ਵੀ ਜਿਸ ਨੂੰ ਪਸੰਦ ਆ, ਤੁਸੀਂ ਆਰਡਰ ਕਰ ਸਕਦੇ ਹੋ ਸਕਰੀਨਸ਼ਾਟ ਲੈ ਕੇ ਦਿੱਤੇ WhatsApp number ਤੇ ਸੈਂਡ ਕਰਕੇ।
ਇਹ ਵਾਲੇ ਰਹੇਗਾ ਜੀ ਰਾਮ ਟੈਕਸ ਦਾ ਫੈਬਰਿਕ, ਬ੍ਰਾਂਡਡ ਫੈਬਰਿਕ ਰਹੇਗਾ, ਬੁਰ ਬਿਲਕੁਲ ਨਹੀਂ ਆਏਗੀ। ਓਰੀਜਨਲ ਸੂਟ ਰਹਿਣਗੇ ਰਾਮ ਟੈਕਸ ਦੇ। ਬਾਟਮ ਪਲੇਨ ਰਹੇਗੀ ਪਸ਼ਮੀਨਾ ਦੀ ਤੇ 2.5 metre shirt, 2.5 metre bottom, matching suit ਨੇ। ਡਿਜੀਟਲ ਪ੍ਰਿੰਟ 2.5 ਮੀਟਰ ਸ਼ਰਟ ਤੇ ਵਿਦਆਊਟ ਦੁਪੱਟਾ ਨੇ, ਓਨਲੀ ਸ਼ਰਟ ਐਂਡ ਬਾਟਮ ਰਹੇਗਾ। ਜੋ ਵੀ ਤੁਹਾਨੂੰ ਇਹਨਾਂ ਵਿੱਚੋਂ ਕੋਈ ਪ੍ਰਿੰਟ, ਰੰਗ ਪਸੰਦ ਆਉਂਦਾ, ਤੁਸੀਂ ਆਰਡਰ ਕਰ ਸਕਦੇ ਹੋ 850 ਦੇ ਵਿੱਚ। ਇਹ ਵਾਲੇ ਸੂਟ ਤੁਹਾਨੂੰ ਮਿਲਣਗੇ 850 ਦੇ ਵਿੱਚ ਘਰ ਬੈਠੇ। ਤੁਸੀਂ ਇਹਨਾਂ ਚੋਂ ਵੀ ਸਕਰੀਨਸ਼ਾਟ ਲੈ ਕੇ ਦਿੱਤੇ WhatsApp number ਤੇ ਆਰਡਰ ਕਰ ਸਕਦੇ ਹੋ। ਗਰੰਟਡ ਫੈਬਰਿਕ ਰਹੇਗਾ, ਗਰੰਟੀ ਹੈ, ਬੁਰ ਬਿਲਕੁਲ ਨਹੀਂ ਆਏਗੀ। ਸੋ ਆਰਡਰ ਕਰਨ ਲਈ ਆਪਾਂ ਨੰਬਰ ਦਿੱਤਾ ਹੁੰਦਾ WhatsApp number, ਤੁਸੀਂ ਉੱਤੇ ਬੁਕਿੰਗ ਕਰਵਾ ਸਕਦੇ ਹੋ। ਬਹੁਤ ਸੋਹਣੇ ਰੰਗ ਤੇ ਬਹੁਤ ਸੋਹਣੇ ਪ੍ਰਿੰਟਾਂ ਦੇ ਵਿੱਚ ਨੇ, ਸਰਦਾਰੀ ਰੰਗ ਨੇ। ਸੋ ਇਹਨਾਂ ਵਿੱਚ ਆਪਾਂ ਤਿੰਨ ਤਰ੍ਹਾਂ ਦਾ ਡਿਜ਼ਾਈਨ ਐਡ ਕੀਤਾ ਹੋਇਆ। ਸੋ ਜਲਦੀ ਆਰਡਰ ਕਰਨਾ, ਕਿਉਂਕਿ ਇਹ ਵੀ ਜਲਦੀ ਸੋਲਡ ਆਊਟ ਹੋ ਜਾਂਦੇ ਨੇ। ਵੀਡੀਓ ਨੂੰ ਤੁਸੀਂ ਐਂਡ ਤੱਕ ਵਾਚ ਕੀਤਾ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।